ਸੱਤ ਪਾਰਟੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸੱਤ ਪਾਰਟੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਤੋਂ ਪਹਿਲਾਂ ਤਾਂ ਸਾਡਾ ਇੱਥੇ ਜਥੇਬੰਦੀ ਬਣਾਉਣ ਦਾ ਮੇਨ ਮਕਸਦ, ਤਿੰਨ ਸਾਡੇ ਮਕਸਦ ਸੀਗੇ। ਪਹਿਲਾ, ਜੋ ਹਰ ਇੱਕ ਆਰਗੇਨਾਈਜੇਸ਼ਨ ਕਹਿੰਦੀ ਆ, ਦਾਅਵਾ ਕਰਦੀ ਹੈ, ਪਰ ਬਹੁਤ ਥੋੜ੍ਹੇ ਉੱਤੇ ਪਹਿਰਾ ਦਿੰਦੇ ਆ, ਜੋ ਵਿਦਿਆਰਥੀਆਂ ਦਾ ਵੈਲਫੇਅਰ, ਸਟੂਡੈਂਟ ਵੈਲਫੇਅਰ ਕਰਦਾ। ਦੂਸਰਾ ਸਾਡਾ ਸੀਗਾ ਕਿ ਇੱਥੋਂ ਇੱਕ ਕਲੈਕਟਿਵ ਲੀਡਰਸ਼ਿਪ ਪੈਦਾ ਕਰਨ ਦਾ। ਤੀਸਰਾ ਸੀਗਾ ਕਿ ਯੂਨੀਵਰਸਿਟੀ ਦੇ ਵਿੱਚ ਇਹੋ ਜਿਹਾ ਮਾਹੌਲ ਸਿਰਜਣ ਦਾ ਕਿ ਹਰ ਇੱਕ ਮੁੱਦੇ ਤੇ ਇੱਥੇ ਡਿਬੇਟਸ ਹੋ ਸਕੇ, ਡਿਸਕਸ਼ਨ ਹੋ ਸਕੇ, ਇੱਕ ਡਾਇਲੋਗ ਹੋ ਸਕੇ। ਅਸੀਂ ਹਰ ਇੱਕ ਮੁੱਦੇ ਤੇ ਆਪਦੀ ਆਵਾਜ਼ ਬੁਲੰਦ ਕਰਕੇ ਉਹਨੂੰ ਹੱਲ ਕਰਵਾਇਆ ਵਾ। ਜੋ ਕਾਲੇ ਪਾਣੀ ਦਾ ਰੀਸੈਂਟਲੀ ਮਸਲਾ ਚੱਲ ਰਿਹਾ ਵਾ ਲੁਧਿਆਣੇ ਬੁੱਢੇ ਨਾਲੇ ਵਾਲਾ, ਉਹਦੇ ਤੇ ਅਸੀਂ ਜਾ ਕੇ ਆਪਦੀ ਆਵਾਜ਼ ਬੁਲੰਦ ਕੀਤੀ ਆ, ਉੱਥੇ ਅਸੀਂ ਪੂਰਾ ਉਹਨਾਂ ਨਾਲ ਸਾਥ ਦੇ ਰਹੇ ਹਾਂ। ਤੇ ਹੋਰ ਵੀ ਜਿੰਨੇ ਪੰਜਾਬ ਦੇ ਆ ਇੱਥੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਮਸਲੇ ਆਉਂਦੇ, ਅਸੀਂ ਹਰ ਇੱਕ ਤੇ ਆਪਦੀ ਆਵਾਜ਼ ਰੱਖ ਕੇ ਉਸ ਦੇ ਹੱਲ ਲਈ ਵਧਦੇ ਹਾਂ।
ਵਿਦਿਆਰਥੀਆਂ ਦੇ ਮੁੱਦਿਆਂ ਨੂੰ ਲੈ ਕੇ ਆਵਾਜ਼ ਬੁਲੰਦ ਕਰਦੇ ਹੋ ਤਾਂ ਉੱਥੇ ਜਿਹੜੀਆਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੂੰ ਲੈ ਕੇ ਮੁੱਦਿਆਂ ਤੇ ਗੱਲਬਾਤ ਹੁੰਦੀ ਹੈ, ਚਰਚਾ ਹੁੰਦੀ ਹੈ, ਜਾਂ ਉਹਨਾਂ ਮੁੱਦਿਆਂ ਦੇ ਵਿੱਚ ਜਾ ਕੇ ਹਿੱਸਾ ਲੈਂਦੇ ਹੋ, ਕੀ ਲੱਗਦਾ ਕਿ ਸਟੂਡੈਂਟ ਪੋਲਿਟਿਕਸ ਤੇ ਉਹਦਾ ਇਫੈਕਟ ਪੈਂਦਾ ਹੈ?
ਬਿਲਕੁਲ ਜੀ, ਦੇਖੋ, ਸਟੂਡੈਂਟਸ ਨੂੰ ਆਪਾਂ ਜਮਾ ਆਪਣੀ ਸੁਸਾਇਟੀ ਜਾਂ ਪੰਜਾਬ ਚੋਂ ਬਾਹਰ ਕੱਢ ਕੇ ਨਹੀਂ ਦੇਖ ਸਕਦੇ। ਇਹ ਯੂਨੀਵਰਸਿਟੀ ਵੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਇੱਥੇ ਬਣੀ ਸੀਗੀ ਜਦੋਂ ਚੰਡੀਗੜ੍ਹ ਬਣਿਆ ਵਾ। ਜੋ ਇੱਥੋਂ ਦਾ ਜੋ ਰਾਜਨੀਤਿਕ ਮਾਹੌਲ ਆ, ਜੋ ਸਾਰਾ ਕੁਝ ਆ, ਉਹ ਇੰਟਰਲਿੰਕਡ ਆ, ਉਹਨੂੰ ਆਪਾਂ ਅਲੱਗ-ਅਲੱਗ ਕਰਕੇ ਨਹੀਂ ਦੇਖ ਸਕਦੇ। ਜੋ ਇੱਥੋਂ ਦੀ ਸਟੂਡੈਂਟ ਪੋਲਿਟਿਕਸ ਆ, ਇਹਦਾ ਬਾਹਰਲੀ ਸਿਆਸਤ ਤੇ ਵੀ ਅਸਰ ਆ, ਜੋ ਬਾਹਰਲੀ ਸਿਆਸਤ ਆ ਉਹਦਾ ਇੱਥੇ ਵੀ ਅਸਰ ਹੁੰਦਾ ਵਾ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ। ਇਲੈਕਸ਼ਨ ਦਾ ਐਲਾਨ ਹੋ ਚੁੱਕਾ ਹੈ ਔਰ ਇਲੈਕਸ਼ਨ ਦੇ ਵਿੱਚ ਹਿੱਸਾ ਲੈਣ ਵਾਲੀਆਂ ਬਹੁਤ ਸਾਰੀਆਂ ਸਟੂਡੈਂਟ ਜਥੇਬੰਦੀਆਂ ਨੇ, ਜਿਨ੍ਹਾਂ ਦੀ ਸਮੇਂ-ਸਮੇਂ ਤੇ ਵੱਖ-ਵੱਖ ਸੰਦਰਭ ਦੇ ਵਿੱਚ ਭੂਮਿਕਾ ਦੇਖੀ ਜਾ ਸਕਦੀ ਹੈ। ਦਸਤਾਰਧਾਰੀ ਨੌਜਵਾਨਾਂ ਦੇ ਵਿੱਚੋਂ ਸੱਥ ਜਥੇਬੰਦੀ ਦੇ ਨਾਲ ਸੰਬੰਧਿਤ ਵਿਦਿਆਰਥੀਆਂ ਦੀ ਗੱਲ ਚੱਲਦੀ ਹੈ। ਅਜਿਹੇ ਦੇ ਵਿੱਚ ਕਰਨਦੀਪ ਸਿੰਘ ਸਾਡੇ ਨਾਲ ਨੇ, ਜਿਹੜੇ ਕਿ ਇਲੈਕਸ਼ਨ ਦੇ ਵਿੱਚ ਹਿੱਸਾ ਲੈਣ ਜਾ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ ਸਭ ਤੋਂ।
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਇੱਥੇ ਆਏ ਹੋ, ਸਾਡਾ ਸਾਰਾ ਇਵੈਂਟ ਕਵਰ ਕਰਨ ਆਏ ਹੋ, ਤੁਹਾਡਾ ਆਉਣ ਤੇ ਸਵਾਗਤ ਕਰਦੇ ਹਾਂ ਤੇ ਧੰਨਵਾਦ ਜੀ।
ਰਾਜਨੀਤੀ ਦੇ ਜੇ ਬਹੁਤ ਸਾਰੇ ਨਾਮੀ ਚਿਹਰਿਆਂ ਦਾ ਜ਼ਿਕਰ ਹੋਵੇ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਬਹੁਤ ਵੱਡੀ ਅਜਿਹੀ ਦੇਣ ਦਿੱਤੀ ਹੈ ਰਾਜਨੀਤੀ ਦੇ ਵਿੱਚ ਉਹਨਾਂ ਚਿਹਰਿਆਂ ਨੂੰ। ਕਿਵੇਂ ਦੇਖਦੇ ਹੋ ਇਸ ਵਾਰ ਦੇ ਜਿਹੜੇ ਇਲੈਕਸ਼ਨ ਹੈ, ਕਿਹੜੀ ਚੀਜ਼ ਦੇ ਮੱਦੇਨਜ਼ਰ ਤੁਸੀਂ ਇਲੈਕਸ਼ਨ ਦੇ ਵਿੱਚ ਭਾਗ ਲੈਣ ਜਾ ਰਹੇ ਹੋ?
ਬਿਲਕੁਲ ਜੀ, ਦੇਖੋ, ਸਾਡਾ ਸਭ ਤੋਂ ਪਹਿਲਾਂ ਤਾਂ ਸਾਡਾ ਇੱਥੇ ਜਥੇਬੰਦੀ ਬਣਾਉਣ ਦਾ ਮੇਨ ਮਕਸਦ, ਤਿੰਨ ਸਾਡੇ ਮਕਸਦ ਸੀਗੇ। ਪਹਿਲਾ, ਜੋ ਹਰ ਇੱਕ ਆਰਗੇਨਾਈਜੇਸ਼ਨ ਕਹਿੰਦੀ ਆ, ਦਾਅਵਾ ਕਰਦੀ ਹੈ, ਪਰ ਬਹੁਤ ਥੋੜ੍ਹੇ ਉੱਤੇ ਪਹਿਰਾ ਦਿੰਦੇ ਆ, ਜੋ ਵਿਦਿਆਰਥੀਆਂ ਦਾ ਵੈਲਫੇਅਰ, ਸਟੂਡੈਂਟ ਵੈਲਫੇਅਰ ਕਰਦਾ। ਦੂਸਰਾ ਸਾਡਾ ਸੀਗਾ ਕਿ ਇੱਥੋਂ ਇੱਕ ਕਲੈਕਟਿਵ ਲੀਡਰਸ਼ਿਪ ਪੈਦਾ ਕਰਨ ਦਾ। ਤੀਸਰਾ ਸੀਗਾ ਕਿ ਯੂਨੀਵਰਸਿਟੀ ਦੇ ਵਿੱਚ ਇਹੋ ਜਿਹਾ ਮਾਹੌਲ ਸਿਰਜਣ ਦਾ ਕਿ ਹਰ ਇੱਕ ਮੁੱਦੇ ਤੇ ਇੱਥੇ ਡਿਬੇਟਸ ਹੋ ਸਕੇ, ਡਿਸਕਸ਼ਨ ਹੋ ਸਕੇ, ਇੱਕ ਡਾਇਲੋਗ ਹੋ ਸਕੇ। ਸੋ ਸਾਡਾ ਇਹ ਹੈ ਕਿ ਅਸੀਂ ਇਹ ਜਿਹੜੀਆਂ ਗੱਲਾਂ ਨੇ ਇਹਨਾਂ ਤੇ ਆਪਦਾ ਪੂਰਾ ਪਹਿਰਾ ਦਿੰਦੇ ਹਾਂ ਤੇ ਸਾਡਾ ਇਹੀ ਇੱਥੇ ਹੈਗਾ ਵਾ ਕਿ ਜੋ student issues time to time ਆਉਂਦੇ ਰਹਿੰਦੇ ਆ, ਜੋ ਸਟੂਡੈਂਟ ਵੈਲਫੇਅਰ ਦੇ ਹੁੰਦੇ ਆ, ਅਸੀਂ ਹਰ ਇੱਕ ਉਸ ਮੁੱਦੇ ਤੇ ਕੋਸ਼ਿਸ਼ ਕਰਦੇ ਹਾਂ ਆਪਦੀ ਆਵਾਜ਼ ਬੁਲੰਦ ਕਰਕੇ ਉਸ ਦਾ ਹੱਲ ਕਰਾਉਣ ਦੀ। ਪਿਛਲੇ ਸਮੇਂ 'ਚ ਚਾਹੇ ਉਹ ਜੋ ਸੈਂਟਰਲ ਲਾਇਬ੍ਰੇਰੀ ਹੈ, ਏਸੀ ਜੋਸ਼ੀ ਲਾਇਬ੍ਰੇਰੀ, ਉਹਦੀ ਸਿਟਿੰਗ ਕਪੈਸਿਟੀ ਦਾ ਇਸ਼ੂ ਹੋਵੇ, ਚਾਹੇ ਜੋ ਹੋਸਟਲ ਦੇ ਰੀਡਿੰਗ ਰੂਮਸ ਆ ਉਹਨਾਂ ਦੀ ਸਿਟਿੰਗ ਕਪੈਸਿਟੀ ਦਾ ਇਸ਼ੂ ਹੋਵੇ, ਚਾਹੇ ਜੋ ਜੋ ਮੈਸ ਜਾਂ ਇੱਥੇ ਜੋ ਸੈਂਟਰ ਤੇ ਜੋ ਹੈਗੀਆਂ ਨੇ ਦੁਕਾਨਾਂ ਨੇ ਉਹਨਾਂ ਦੀ ਫੂਡ ਕੁਆਲਿਟੀ ਦਾ ਹੋਵੇ, ਜਾਂ ਹੋਸਟਲ ਦੀ ਹਾਈਜੀਨ ਦਾ ਹੋਵੇ, ਤਾਂ ਅਸੀਂ ਹਰ ਇੱਕ ਮੁੱਦੇ ਤੇ ਆਪਦੀ ਆਵਾਜ਼ ਬੁਲੰਦ ਕਰਕੇ ਉਹਨੂੰ ਹੱਲ ਕਰਵਾਇਆ ਵਾ। ਇਸ ਦੇ ਨਾਲ ਹੀ ਜੋ ਸਮਾਜ ਦੇ ਆਪਣੇ ਪੰਜਾਬ ਦੇ ਮਸਲੇ ਆ, ਜੋ ਕਾਲੇ ਪਾਣੀ ਦਾ ਰੀਸੈਂਟਲੀ ਮਸਲਾ ਚੱਲ ਰਿਹਾ ਵਾ ਲੁਧਿਆਣੇ ਬੁੱਢੇ ਨਾਲੇ ਵਾਲਾ, ਉਹਦੇ ਤੇ ਅਸੀਂ ਜਾ ਕੇ ਆਪਦੀ ਆਵਾਜ਼ ਬੁਲੰਦ ਕੀਤੀ ਆ, ਉੱਥੇ ਅਸੀਂ ਪੂਰਾ ਉਹਨਾਂ ਨਾਲ ਸਾਥ ਦੇ ਰਹੇ ਹਾਂ। ਤੇ ਜੋ ਪਿੱਛੇ ਚਾਹੇ ਆਪਣਾ ਜਦੋਂ ਫਲੱਡ ਆਏ ਸੀ ਪੰਜਾਬ 'ਚ, ਉੱਥੇ ਫਲੱਡ ਰਿਲੀਫ ਕੈਂਪ ਹੋਵੇ ਉਹਦੇ 'ਚ, ਤੇ ਹੋਰ ਵੀ ਜਿੰਨੇ ਪੰਜਾਬ ਦੇ ਆ ਇੱਥੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਮਸਲੇ ਆਉਂਦੇ, ਅਸੀਂ ਹਰ ਇੱਕ ਤੇ ਆਪਦੀ ਆਵਾਜ਼ ਰੱਖ ਕੇ ਉਸ ਦੇ ਹੱਲ ਲਈ ਵਧਦੇ ਹਾਂ।
ਜਿੱਥੇ ਵਿਦਿਆਰਥੀਆਂ ਦੇ ਮੁੱਦਿਆਂ ਨੂੰ ਲੈ ਕੇ ਆਵਾਜ਼ ਬੁਲੰਦ ਕਰਦੇ ਹੋ, ਤਾਂ ਉੱਥੇ ਜਿਹੜੀਆਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੂੰ ਲੈ ਕੇ ਮੁੱਦਿਆਂ ਤੇ ਗੱਲਬਾਤ ਹੁੰਦੀ ਹੈ, ਚਰਚਾ ਹੁੰਦੀ ਹੈ, ਜਾਂ ਉਹਨਾਂ ਮੁੱਦਿਆਂ ਦੇ ਵਿੱਚ ਜਾ ਕੇ ਹਿੱਸਾ ਲੈਂਦੇ ਹੋ, ਕੀ ਲੱਗਦਾ ਕਿ ਸਟੂਡੈਂਟ ਪੋਲਿਟਿਕਸ ਤੇ ਉਹਦਾ ਇਫੈਕਟ ਪੈਂਦਾ ਆ?
ਬਿਲਕੁਲ ਜੀ, ਦੇਖੋ ਸਟੂਡੈਂਟਸ ਨੂੰ ਆਪਾਂ ਜਮਾ ਆਪਣੀ ਸੁਸਾਇਟੀ ਜਾਂ ਪੰਜਾਬ ਚੋਂ ਬਾਹਰ ਕੱਢ ਕੇ ਨਹੀਂ ਦੇਖ ਸਕਦੇ। ਇਹ ਯੂਨੀਵਰਸਿਟੀ ਵੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਇੱਥੇ ਬਣੀ ਸੀਗੀ ਜਦੋਂ ਚੰਡੀਗੜ੍ਹ ਬਣਿਆ ਵਾ। ਤਾਂ ਇਹ ਜਿਹੜਾ ਖਿੱਤਾ ਵਾ, ਜੇ ਇੱਥੋਂ ਦੇ ਜਵਾਕ, ਇੱਥੋਂ ਜਿਹੜੇ ਖਿੱਤੇ 'ਚੋਂ ਜਵਾਕ ਆਉਂਦੇ ਆ ਜਾਂ ਜਿਹੜੇ ਖਿੱਤੇ ਤੇ ਸੰਸਥਾ ਬਣੀ ਹੋਈ ਆ, ਤਾਂ ਉਹ ਕੁਦਰਤੀ ਗੱਲ ਆ ਕਿ ਜੇ ਉਹ ਜੋ ਇੱਥੋਂ ਦਾ ਜੋ ਰਾਜਨੀਤਿਕ ਮਾਹੌਲ ਆ, ਜੋ ਸਾਰਾ ਕੁਝ ਆ, ਉਹ ਇੰਟਰਲਿੰਕਡ ਆ, ਉਹਨੂੰ ਆਪਾਂ ਅਲੱਗ-ਅਲੱਗ ਕਰਕੇ ਨਹੀਂ ਦੇਖ ਸਕਦੇ। ਜੋ ਇੱਥੋਂ ਦੀ ਸਟੂਡੈਂਟ ਪੋਲਿਟਿਕਸ ਆ, ਇਹਦਾ ਬਾਹਰਲੀ ਸਿਆਸਤ ਤੇ ਵੀ ਅਸਰ ਆ, ਜੋ ਬਾਹਰਲੀ ਸਿਆਸਤ ਆ ਉਹਦਾ ਇੱਥੇ ਵੀ ਅਸਰ ਹੁੰਦਾ ਵਾ ਜੀ।
ਬਹੁਤ ਸਾਰੀਆਂ ਹੋਰ ਸਟੂਡੈਂਟ ਅਜਿਹੀਆਂ ਧਿਰਾਂ ਨੇ ਜਿਨ੍ਹਾਂ ਨੂੰ ਪਿੱਛੇ ਤੋਂ ਜਿਹੜਾ ਪੋਲਿਟਿਕਸ ਦੀ ਪਾਵਰ ਹੈ, ਵੱਡੀਆਂ ਸਿਆਸੀ ਧਿਰਾਂ ਉਹਨਾਂ ਨੂੰ ਸਪੋਰਟ ਕਰਦੀਆਂ ਨੇ। ਤੁਸੀਂ ਇੱਕ ਆਪਣੇ ਨਿੱਜੀ ਤੌਰ ਤੇ ਲੜਦੇ ਨਜ਼ਰ ਆ ਰਹੇ ਹੋ, ਤੁਹਾਨੂੰ ਵਿਦਿਆਰਥੀਆਂ ਦਾ ਸਮਰਥਨ ਹੈ। ਕੀ ਲੱਗਦਾ ਕਿ ਇਹਨਾਂ ਦੋਨਾਂ ਚੀਜ਼ਾਂ ਦਾ ਤੁਲਨਾਤਮਕ ਕਰਕੇ ਕੀ ਜਿਹੜਾ ਐਨਾਲਿਸਿਸ ਕਰਦੇ ਹੋ?
ਦੇਖੋ ਜੀ, ਤੁਸੀਂ ਸਵਾਲ ਥੋੜਾ ਰਿਪੀਟ ਕਰੋਗੇ ਪਲੀਜ਼?
ਮੇਰਾ ਸਵਾਲ ਇਹ ਹੈ ਕਿ ਜਿਵੇਂ ਦੂਜੀਆਂ ਪੋਲਿਟਿਕਸ ਜਿਹੜੀਆਂ ਜਥੇਬੰਦੀਆਂ ਨੇ ਜਿਹੜੀਆਂ, ਮੇਰਾ ਸਵਾਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਜਿਹੜੀਆਂ ਦੂਜੀਆਂ ਵਿਦਿਆਰਥੀ ਜਥੇਬੰਦੀਆਂ ਨੇ ਉਹਨਾਂ ਨੂੰ ਪਿੱਛੇ ਤੋਂ ਵੱਡੀਆਂ ਪਾਰਟੀਆਂ ਦੀ, ਸਿਆਸੀ ਦਿੱਗਜ ਆਗੂਆਂ ਦੀ ਸਪੋਰਟ ਹੈ, ਤੇ ਤੁਸੀਂ ਇੱਕ ਨਿੱਜੀ ਤੌਰ ਤੇ ਇਲੈਕਸ਼ਨ ਦੇ ਵਿੱਚ ਭਾਗ ਲੈਂਦੇ ਨਜ਼ਰ ਆ ਰਹੇ ਹੋ।
ਹਾਂਜੀ, ਦੇਖੋ ਇਹ ਜਿਹੜੀ ਤੁਸੀਂ ਗੱਲ ਕੀਤੀ ਨਾ, ਇਹਦਾ ਅੱਗੇ ਸਾਨੂੰ ਲੱਗਦਾ ਹੁੰਦਾ ਜਾਂ ਜਿਹੜਾ ਆਮ ਬੰਦਾ ਬਾਹਰੋਂ ਦੇਖਦਾ ਉਹਨੂੰ ਲੱਗਦਾ ਵੀ ਇਹਦਾ ਨੁਕਸਾਨ ਆ ਕਿ ਹਨਾ ਉਹਨਾਂ ਨੂੰ ਕੋਈ ਬਾਹਰੋਂ ਕੋਈ ਫੰਡ ਦੀ ਮੋਨਿਟਰੀ ਸਪੋਰਟ ਮਿਲ ਜਾਂਦੀ ਆ, ਕੋਈ ਹਨਾ ਬੰਦਿਆਂ ਦੀ ਸਪੋਰਟ ਮਿਲ ਜਾਂਦੀ ਆ। ਪਰ ਇਸ ਸਾਲ ਜਿਹੜੀ ਤੁਸੀਂ ਇਲੈਕਸ਼ਨ ਦੇਖੋਗੇ ਨਾ, ਇਹਦੇ 'ਚ ਇੱਕ ਅਲੱਗ ਹੀ ਪਿਕਚਰ ਦੇਖਣ ਨੂੰ ਮਿਲ ਰਹੀ ਆ। ਜੋ ਸਟੂਡੈਂਟ ਆਰਗੇਨਾਈਜੇਸ਼ਨਸ ਆ ਉਹ ਬੜੀ ਅੱਛੀ ਤਰ੍ਹਾਂ ਨਾਲ ਵੈਲ ਪ੍ਰੀਪੇਅਰਡ ਨੇ, ਕਿਉਂਕਿ ਉਹ ਮੋਸਟਲੀ ਇੱਥੇ ਯੂਨੀਵਰਸਿਟੀ 'ਚ ਦਿਖਦੀਆਂ ਨੇ, ਤੇ ਉਹਨਾਂ ਦੇ ਜੋ ਫੈਸਲੇ ਹੋਣੇ ਆ, ਜੋ ਉਹਨਾਂ ਨੇ ਆਪਦਾ ਜੋ ਆਪਦਾ ਏਜੰਡਾ ਤਿਆਰ ਕਰਨਾ ਹੁੰਦਾ, ਕੀ ਕੈਂਡੀਡੇਟ ਲਾਉਣਾ, ਕਿਸ ਮੁੱਦਿਆਂ ਤੇ ਉਹਨਾਂ ਨੇ ਇਲੈਕਸ਼ਨ ਲੜਨੀ ਆ, ਉਹ ਵੀ ਇੱਥੋਂ ਦੇ ਸਟੂਡੈਂਟ ਹੀ ਤੈਅ ਕਰਦੇ ਆ। ਤਾਂ ਜੋ ਮੇਨ ਸਟ੍ਰੀਮ ਪੋਲੀਟੀਕਲ ਪਾਰਟੀਆਂ ਆ, ਏ ਬੀ ਵੀ ਪੀ ਲਾ ਲਓ ਜਿਹੜੇ ਨੈਸ਼ਨਲ ਲੈਵਲ ਤੇ ਰੂਲ ਕਰ ਰਹੇ ਆ, ਸੀ ਵਾਈ ਐਸ ਐਸ ਜੋ ਪੰਜਾਬ 'ਚ ਰਾਜ ਕਰ ਰਹੇ ਆ, ਕਾਂਗਰਸ ਪਹਿਲਾਂ ਪੰਜਾਬ 'ਚ ਕਰਕੇ ਹਟੀ ਆ, ਅਕਾਲੀ ਦਲ ਕਰਕੇ ਹਟੀ ਆ, ਇਹ ਚਾਰੇ ਪਾਰਟੀਆਂ ਹਜੇ ਤੱਕ ਪੰਜ ਤਰੀਕ ਦੀ ਇਲੈਕਸ਼ਨ ਅਨਾਉਂਸ ਹੋਈ ਹੋਈ ਆ, ਪਿਛਲੇ ਇੱਕ ਹਫ਼ਤੇ ਦੀ ਇਲੈਕਸ਼ਨ ਅਨਾਉਂਸ ਹੋ ਚੁੱਕੀ ਆ। ਇਹ ਚਾਰੇ ਪਾਰਟੀਆਂ ਹਜੇ ਤੱਕ ਆਪਦਾ ਕੈਂਡੀਡੇਟ ਨਹੀਂ ਅਨਾਉਂਸ ਕਰ ਸਕੀਆਂ, ਨਾ ਹੀ ਆਪਦਾ ਏਜੰਡਾ, ਨਾ ਕੁਛ ਹੋਰ। ਸੋ ਇਹ ਆ ਵੀ ਜਿਹੜੀ ਅਸਲ ਸਟੂਡੈਂਟ ਪੋਲਿਟਿਕਸ ਆ, ਉਹ ਜਦੋਂ ਵਿੱਚ ਸਟੂਡੈਂਟਸ ਦਾ ਇੱਕ ਐਕਟਿਵ ਰੋਲ ਹੋਊਗਾ, ਵਿੱਚ ਉਹਨਾਂ ਦੀ ਪਾਰਟਿਸਿਪੇਸ਼ਨ ਹੋਊਗੀ, ਤਾਂ ਹੀ ਉਹ ਸਿਰੇ ਚੜ੍ਹ ਸਕਦੀ ਆ। ਹੁਣ ਜਦੋਂ ਤੁਸੀਂ ਬਾਹਰੋਂ ਆਬਜ਼ਰਵਰ ਆਉਂਦੇ ਆ, ਕਈ ਪਾਰਟੀ ਨੇ ਇਸ ਸਾਲ ਇਹ ਕੀਤਾ ਵਾ ਵੀ ਜਿੰਨੇ ਉਹਨਾਂ ਦੇ ਲੀਡਰ ਸੀ ਸਾਰਿਆਂ ਨੂੰ ਦਿੱਲੀ ਸੱਦਿਆ ਵਾ। ਸੋ ਤੁਸੀਂ ਇਹ ਲਾਓ ਵੀ ਕਿਸ ਹੱਦ ਤੱਕ ਬੰਦਿਆਂ ਨੂੰ ਜਲੀਲ ਕਰਦੇ ਆ, ਉਹਨਾਂ ਦੀ ਜਲਾਲਤ ਤੁਸੀਂ ਦੇਖ ਲਓ ਕਿਸ ਹੱਦ ਤੱਕ ਦਿਖਾਉਂਦੇ ਆ, ਤੇ ਉਹਨਾਂ ਦੇ ਫੈਸਲੇ ਜੋ ਕਰਨੇ ਕਰਾਉਣੇ ਆ ਉਹਨਾਂ ਦੇ ਹੱਥ 'ਚ ਕੁਝ ਨਹੀਂ ਹੈਗਾ, ਸਾਰੇ ਬਾਹਰੋਂ ਉਹਨਾਂ ਨੂੰ ਚਲਾਉਂਦੇ ਆ। ਜੋ ਉਹਨਾਂ ਦੇ ਆਪਦੇ ਨਿੱਜੀ ਸਿਆਸੀ ਆਪਾਂ ਕਹਿ ਦਈਏ ਆਪਦੇ ਜੋ ਇੰਟਰਸਟ ਆ ਉਹਨਾਂ ਨੂੰ ਪੂਰਾ ਕਰਦੀ, ਉਹ ਇੱਕ ਬੱਚਿਆਂ ਨੂੰ, ਇੱਥੋਂ ਦੇ ਸਟੂਡੈਂਟਸ ਨੂੰ ਇਸ ਪਲੇਟਫਾਰਮ ਨੂੰ ਵਰਤਣ ਦੀ ਕੋਸ਼ਿਸ਼ ਕਰ ਰਹੇ ਆ।
ਕਰਨ, ਇੱਕ ਵੱਡਾ ਸਵਾਲ ਪਿਛਲੇ ਲੰਬੇ ਸਮੇਂ ਦੇ ਦਰਮਿਆਨ ਰਿਹਾ ਹੈ ਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ ਜਾਂ ਜਿਹੜੇ ਦਸਤਾਰਧਾਰੀ ਨੌਜਵਾਨ ਨੇ, ਉਹ ਯੂਨੀਵਰਸਿਟੀਆਂ ਦੇ ਵਿੱਚੋਂ, ਕਾਲਜਾਂ ਦੇ ਵਿੱਚੋਂ ਅਲੋਪ ਹੁੰਦੇ ਜਾ ਰਹੇ ਆ, ਪਰ ਤੁਹਾਡੀ ਜਥੇਬੰਦੀ ਦੀ ਅਨਾਉਂਸਮੈਂਟ ਦੇ ਦਰਮਿਆਨ ਇੱਕ ਵੱਖਰੇ ਪ੍ਰਕਾਰ ਦੀ ਚੀਜ਼ ਮਿਲੀ ਹੈ ਕਿ ਦਸਤਾਰਧਾਰੀ ਨੌਜਵਾਨ ਪੰਜਾਬ ਦੀਆਂ ਮੰਗਾਂ ਦੇ ਨਾਲ ਜਿਹੜੇ ਪੰਜਾਬ ਦੇ ਮੁੱਦੇ ਨੇ ਉਹ ਵੀ ਉਜਾਗਰ ਕਰਦੇ ਨਜ਼ਰ ਆਉਂਦੇ ਆ। ਕੀ ਲੱਗਦਾ ਕਿ ਤੁਸੀਂ ਪੰਜਾਬੀ ਵਿਦਿਆਰਥੀਆਂ ਦੇ ਨਾਲ ਨਾਲ ਦਸਤਾਰ ਦੀ ਮਹਾਨਤਾ ਦੀ ਗੱਲ ਹੋਵੇ ਜਾਂ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਧਾਰਮਿਕ ਤੌਰ ਤੇ ਧਾਰਮਿਕ ਚਿੰਨ੍ਹ ਮੰਨੇ ਜਾਂਦੇ ਨੇ ਉਹਨਾਂ ਦੀ ਗੱਲ ਹੋਵੇ, ਕੀ ਲੱਗਦਾ ਇਹਨਾਂ ਚੀਜ਼ਾਂ ਨੂੰ ਵੀ ਪਰਤਾ ਰਹੇ ਹੋ ਵਾਪਸ ਨੂੰ?
ਨਹੀਂ, ਬਿਲਕੁਲ ਜੀ, ਇਹ ਦੇਖੋ ਬੜੀ ਮਹਾਰਾਜ ਦੀ ਕਿਰਪਾ ਵਾ। ਮੈਂ ਆਪ ਜਦੋਂ ਇਸ ਜਥੇਬੰਦੀ 'ਚ ਗਿਆ ਸੀ, ਆਪਾਂ ਦੇਖੋ ਇੱਥੇ ਸਮਾਜ 'ਚ ਵਿਚਰਦੇ ਹਾਂ, ਉਹ ਵੀ ਆਪਣੇ 'ਚ ਕਈ ਕਮੀਆਂ ਹੋ ਸਕਦੀਆਂ, ਆਪਾਂ ਕਈ ਗੱਲਾਂ 'ਚ ਹੋ ਸਕਦਾ ਕੁਝ ਉਮਰ ਦੇ ਹਿਸਾਬ ਨਾਲ ਪਿੱਛੇ ਰਹਿੰਦੇ ਹੋ ਸਕਦੇ ਹਾਂ। ਤਾਂ ਸਾਡੀ ਜਥੇਬੰਦੀ ਤੇ ਇੰਨੀ ਕੁ ਮਹਾਰਾਜ ਦੀ ਕਿਰਪਾ ਕਿ ਕਈ ਬੰਦੇ ਜੇ ਸਾਡੇ ਜਥੇਬੰਦੀ 'ਚ ਜੁੜ ਕੇ ਉਹਨਾਂ ਨੇ ਇਕੱਲਾ ਦਸਤਾਰ ਹੀ ਨਹੀਂ ਸਜਾਈ, ਨਾਲ ਦਾੜਾ ਪ੍ਰਕਾਸ਼ ਕਰਕੇ ਇੱਕ ਪੂਰੇ ਸਿੱਖੀ ਸਰੂਪ ਵੱਲ ਨੂੰ ਆਏ ਆ। ਸੋ ਇਹ ਮੈਂ ਕਹੂੰਗਾ ਕਿ ਸਾਡੇ ਜੋ ਜਿੰਨਾ ਬੰਦਿਆਂ ਨੇ ਇੱਥੇ ਸੱਤ ਦਾ ਬੂਟਾ ਲਾਇਆ ਵਾ, ਚਾਹੇ ਬਾਈ ਸੁਖਵਿੰਦਰ ਸਿੰਘ ਹੋਣ, ਸੁਖਮਿੰਦਰ ਸਿੰਘ ਅਤੇ ਬਾਈ ਜੁਝਾਰ ਸਿੰਘ, ਤਾਂ ਉਹਨਾਂ ਨੇ ਇਹ ਇੱਥੇ ਜੋ ਸੱਥ ਦਾ ਬੂਟਾ ਲਾਇਆ ਵਾ ਉਹ ਹੌਲੀ ਹੌਲੀ ਪੂਰੇ ਪੰਜਾਬ ਨਹੀਂ ਵਧੂਗਾ। ਜੋ ਇੱਥੋਂ ਇਹ ਲਹਿਰ ਚੱਲੀ ਆ, ਜੋ ਇੱਥੇ ਪੰਜਾਬੀ ਪੰਜਾਬ ਵੱਲ ਤੇ ਜੋ ਸਿੱਖੀ ਵੱਲ ਲੋਕ ਨੌਜਵਾਨਾਂ ਦਾ ਮੋੜਾ ਪੈਣ ਲੱਗਿਆ, ਉਹ ਹੌਲੀ ਹੌਲੀ ਪੂਰੇ ਪੰਜਾਬ ਵੱਲ ਵੱਧਦਾ ਜਾਊਗਾ ਤੇ ਪੂਰੇ ਪੰਜਾਬ ਇੱਕ ਦਿਨ ਫਿਰ ਜਿਵੇਂ ਪੁਰਾਣਾ ਆਪਣਾ ਪੰਜਾਬ ਹੁੰਦਾ ਸੀਗਾ ਕੇਸਾਧਾਰੀ ਤੇ ਜੋ ਪੂਰਾ ਆਪਣਾ ਸਿੱਖੀ ਸਰੂਪ ਚ ਹੁੰਦਾ ਸੀ, ਉਸ ਵੱਲ ਨੂੰ ਵਾਪਸ ਆਊਗਾ। ਤੇ ਸਾਡੇ ਮੈਂ ਤੁਹਾਨੂੰ ਦੱਸੂੰਗਾ ਕਿ ਸਾਨੂੰ ਕਈ ਵਾਰੀ ਬੜਾ ਮਾਣ ਮਹਿਸੂਸ ਹੁੰਦਾ ਵਾ, ਇਸ ਸਾਲ ਜਦੋਂ ਅਸੀਂ ਪੂਰੇ ਲਗਭਗ ਹਰੇਕ ਡਿਪਾਰਟਮੈਂਟ ਦੀ ਅਸੀਂ ਕਾਉਂਸਲਿੰਗ ਅਟੈਂਡ ਕੀਤੀ ਆ, ਤਾਂ ਜੋ ਪੇਰੈਂਟਸ ਆਉਂਦੇ ਸੀ ਬੱਚਿਆਂ ਦੇ, ਉਹ ਜਦੋਂ ਸਾਨੂੰ ਦੇਖਦੇ ਸੀ, ਸਾਡੇ ਸਟਿੱਕਰ ਲੱਗਾ ਦੇਖਦਾ ਸੀ ਸੱਥ ਦਾ, ਉਹ ਸਾਨੂੰ ਉਹਨਾਂ ਨੇ ਆਪ ਆ ਕੇ ਇੰਨਾ ਖੁੱਲ੍ਹ ਕੇ ਮਿਲਣਾ ਵੀ ਜਿਵੇਂ ਅਸੀਂ ਉਹਨਾਂ ਦੇ ਆਪਦੇ ਬੱਚੇ ਹੀ ਹੋਈਏ। ਤੇ ਉਹਨਾਂ ਨੇ ਆ ਨਾਲ ਆਪਦੇ ਬੱਚਿਆਂ ਨੂੰ ਕਹਿਣਾ, ਨਾਲੇ ਜਿਨ੍ਹਾਂ ਦੇ ਗਰਲ ਚਾਈਲਡ ਹੁੰਦਾ ਸੀਗਾ, ਜਿਨ੍ਹਾਂ ਦੀਆਂ ਲੜਕੀਆਂ ਹੁੰਦੀਆਂ ਸੀ, ਉਹਨਾਂ ਨੂੰ ਕਹਿਣਾ ਜੇ ਤੁਸੀਂ ਕਦੇ ਸਟੂਡੈਂਟ ਐਕਟਿਵਿਜ਼ਮ ਕਰਨਾ ਵਾ ਤਾਂ ਇਕੱਲਾ ਸੱਥ ਤੁਹਾਡੇ ਲਈ ਇੱਕ ਵਧੀਆ ਪਲੇਟਫਾਰਮ ਆ, ਇਹ ਤੋਂ ਬਿਨਾਂ ਤੁਸੀਂ ਕਿਸੇ ਹੋਰ ਪਾਸੇ ਨਾ ਕਰਿਓ। ਤਾਂ ਇਹ ਆ ਵੀ ਬੜਾ ਸਾਡੇ ਤੇ ਬੜੇ ਮਹਾਰਾਜ ਦੀ ਕਿਰਪਾ ਵਾ, ਤੇ ਖਾਸ ਕਰਕੇ ਜਿਨ੍ਹਾਂ ਬੰਦਿਆਂ ਨੇ ਇਸ ਸੱਥ ਦਾ ਜੋ ਇੱਥੇ ਬੂਟਾ ਲਾਇਆ ਵਾ, ਜੋ ਸਾਡੇ ਤਿੰਨ ਫਾਊਂਡਿੰਗ ਮੈਂਬਰ ਆ, ਉਹਨਾਂ ਦੀ ਮਿਹਨਤ ਸਦਕਾ ਅੱਜ ਜੋ ਪੰਜਾਬ ਦੇ ਵਿੱਚ ਕਿ ਇੱਕ ਜੋ ਮੋੜਾ ਪਿਆ ਵਾ ਸਿੱਖੀ ਸਰੂਪ ਵੱਲ ਤੇ ਪੰਜਾਬ ਵੱਲ, ਉਹ ਬੜਾ ਆਪਦਾ ਦਿਖਾ ਦਿਖ ਦਿਖ ਰਿਹਾ ਵਾ। ਉਹ
ਵਿਦਿਆਰਥੀਆਂ ਬਾਰੇ ਕਿਹਾ ਜਾਂਦਾ ਹੈ ਕਿ ਸਮੇਂ ਦੀ ਨਜ਼ਾਕਤ ਨੂੰ ਪਹਿਚਾਣ ਕੇ ਵਿਦਿਆਰਥੀ ਚੱਲਦਾ ਏ, ਤੇ ਪਿਛਲੇ ਇਲੈਕਸ਼ਨ ਦੇ ਦਰਮਿਆਨ ਤੁਸੀਂ ਇੱਕ ਲੜਕੀ ਦੀ ਚੋਣ ਕੀਤੀ ਸੀ, ਵਿਦਿਆਰਥੀਆਂ ਨੇ ਬਹੁਤ ਵੱਡਾ ਸਹਿਯੋਗ ਦੇ ਕੇ ਉਹਨਾਂ ਨੂੰ ਜਿੱਤ ਹਾਸਲ ਕਰਵਾਈ ਸੀ। ਲੱਗਦਾ ਹੈ ਕਿ ਇਸ ਚੀਜ਼ ਦੇ ਮੱਦੇਨਜ਼ਰ ਜਦੋਂ ਉਹ ਜਿੱਤ ਹਾਸਲ ਕਰਨ ਵਾਲੇ ਕੈਂਡੀਡੇਟ ਉਲਾਂਭੇ ਹੋ ਜਾਂਦੇ ਨੇ ਤੇ ਇਸ ਚੀਜ਼ ਨੇ ਵਿਦਿਆਰਥੀਆਂ ਨੂੰ ਨਿਰਾਸ਼ਤਾ ਦਿਖਾਈ ਹੈ।
ਦੇਖੋ ਜੀ, ਅਸੀਂ ਪੂਰਾ ਸਾਲ ਇੱਥੇ ਕੰਮ ਵੀ ਕੀਤਾ ਉਸ ਤੋਂ ਬਾਅਦ, ਤੇ ਹੁਣ ਅਸੀਂ ਤਕਰੀਬਨ ਸਾਰੇ ਬੱਚਿਆਂ ਤੱਕ ਆਪਦੀ ਪਹੁੰਚ ਵੀ ਕਰ ਲਈ ਆ। ਸਾਨੂੰ ਹਜੇ ਤੱਕ ਕਿਸੇ ਨੇ ਉਹ ਸਵਾਲ ਨਹੀਂ ਕੀਤਾ, ਉਲਟਾ ਸਾਨੂੰ ਬਹੁਤ ਬੱਚਿਆਂ ਨੇ ਸਾਨੂੰ ਐਪਰੀਸ਼ੀਏਟ ਕੀਤਾ ਵੀ ਤੁਸੀਂ ਕਿਸੇ ਅਹੁਦੇ, ਕਿਸੇ ਪੋਸਟ ਨਾਲੋਂ ਜੋ ਤੁਹਾਡਾ ਆਪਦਾ ਸਿਧਾਂਤ ਆ, ਤੁਸੀਂ ਉਹਨੂੰ ਪਹਿਲ ਦਿੱਤੀ। ਸਾਡਾ ਕੋਈ ਉਹਦੇ ਨਾਲ ਕੋਈ ਨਿੱਜੀ ਤੌਰ ਤੇ ਵਖਰੇਵਾਂ ਨਹੀਂ ਹੈਗਾ। ਸਾਡੇ ਜੋ ਸਾਡੇ ਪਿਛਲੀ ਵਾਰ ਦੇ ਜੇਤੂ ਸੀਗੇ, ਉਹ ਉਮੀਦਵਾਰ ਸੀਗੇ, ਉਹਨਾਂ ਨਾਲ ਸਾਡੇ ਪੋਲੀਟੀਕਲ ਡਿਫਰੈਂਸ ਸੀਗੇ, ਤਾਂ ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਇਸ ਹਿਸਾਬ ਨਾਲ ਜੋ ਜਥੇਬੰਦੀ ਆ ਨਹੀਂ ਚੱਲ ਸਕਦੀ, ਜਥੇਬੰਦੀ ਦਾ ਇੱਕ ਆਪਦਾ ਸਿਧਾਂਤ ਆ। ਉਹ ਅਸੀਂ ਉਹਨਾਂ ਨੂੰ ਪਹਿਲਾਂ ਵੀ ਦੱਸਿਆ ਸੀ ਤੇ ਉਹਦੇ ਤੇ ਅੱਜ ਵੀ ਖੜ੍ਹੇ ਆ, ਕੱਲ੍ਹ ਵੀ ਖੜਾਂਗੇ। ਤਾਂ ਉਹ ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਇਸ ਹਿਸਾਬ ਨਾਲ ਜਥੇਬੰਦੀ ਨਹੀਂ ਚੱਲ ਸਕਦੀ, ਤੁਸੀਂ ਆਪਦਾ ਖੁੱਲ੍ਹ ਕੇ ਕੰਮ ਕਰੋ, ਕਾਉਂਸਲ ਚਲਾਓ ਤੇ ਅਸੀਂ ਆਪਦੇ ਸਿਧਾਂਤ ਦੇ ਹਿਸਾਬ ਨਾਲ ਚੱਲਣਾ।
ਇਲੈਕਸ਼ਨ ਕੰਪੇਨਿੰਗ ਦੇ ਦਰਮਿਆਨ ਪਿਛਲੇ ਇਲੈਕਸ਼ਨ ਦੇ ਦੌਰਾਨ ਜਿਹੜਾ ਸੀ ਭਾਈ ਖਾਲੜਾ ਦੀ ਤਸਵੀਰ ਤੁਹਾਡੀਆਂ ਫਲੈਕਸਾਂ ਦੇ ਵਿੱਚ ਲੱਗਦੀ ਰਹੀ, ਚੋਣ ਪ੍ਰਚਾਰ ਹੁੰਦਾ ਰਿਹਾ, ਪਰ ਜਿਹੜੀ ਅੱਜ ਦੀ ਅਨਾਉਂਸਮੈਂਟ ਕੀ ਅਨਾਉਂਸਮੈਂਟ ਹੋਈ ਹੈ ਤੁਹਾਡੀ, ਉਹਦੇ ਵਿੱਚ ਭਾਈ ਖਾਲੜਾ ਦੀ ਤਸਵੀਰ ਨਜ਼ਰ ਨਹੀਂ ਆਈ, ਕਾਰਨ ਕੀ ਹੈ ਇਹਦਾ?
ਨਹੀਂ, ਦੇਖੋ ਜੀ, ਇਹ ਜੋ ਸਾਡੇ ਪੋਸਟਰ ਲੱਗ ਰਹੇ ਆ, ਜੋ ਹਨਾ ਉੱਤੇ ਬੋਰਡਸ ਤੇ ਲੱਗ ਦਿੰਦੇ ਆ, ਉਹਦੇ ਤੇ ਅੱਜ ਵੀ ਖਾਲੜਾ ਸਾਹਿਬ ਦੀ ਫੋਟੋ ਲੱਗ ਰਹੀ ਆ। ਜੋ ਅੱਜ ਵਾਲਾ ਇਵੈਂਟ ਸੀਗਾ, ਉਹ ਇੱਕ ਕੈਂਡੀਡੇਟ ਦੀ ਅਨਾਉਂਸਮੈਂਟ ਦਾ ਸੀਗਾ। ਜੋ ਪਿਛਲੇ ਸਾਲ ਵੀ ਸਾਡਾ ਕੈਂਡੀਡੇਟ ਦੀ ਅਨਾਉਂਸਮੈਂਟ ਦਾ ਇਵੈਂਟ ਸੀਗਾ, ਉਹ 'ਚ ਜੋ ਸਾਡੇ ਕੈਂਡੀਡੇਟ ਸੀ ਉਹਦੀ ਫੋਟੋ ਲੱਗੀ ਸੀਗੀ।
ਆਬਜੈਕਸ਼ਨ ਹੁੰਦੀ ਹੈ?
ਨਹੀਂ, ਆਬਜੈਕਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਉਹ ਹੁੰਦਾ ਨਾ ਇੱਕ ਤੁਸੀਂ ਇੱਕ ਆਪਦੇ ਕੈਂਡੀਡੇਟ ਨੂੰ ਇੱਕ ਅਨਾਉਂਸ ਕਰਨਾ ਹੁੰਦਾ ਵਾ, ਉਹਨੂੰ ਲੋਕਾਂ 'ਚ ਡਿਕਲੇਅਰ ਕਰਨਾ, ਇੱਕ ਉਹਨੂੰ ਇੰਟਰੋਡਿਊਸ ਕਰਾਉਣਾ ਹੁੰਦਾ ਵਾ। ਤਾਂ ਇੱਥੇ ਉਹ ਇਹ ਮਕਸਦ ਸੀਗਾ ਵੀ ਇੱਕ ਵਾਰੀ ਉਹਨੂੰ ਫੈਮਿਲੀਅਰ ਕਰਾਉਣਾ ਵੀ ਇਹ ਸਾਡਾ ਕੈਂਡੀਡੇਟ ਆ, ਉਹਦਾ ਇੱਕ ਫੇਸ ਸਾਰੇ ਲੋਕਾਂ ਤੱਕ ਲੈ ਕੇ ਜਾਣਾ। ਤਾਂ ਜੋ ਖਾਲੜਾ ਸਾਹਿਬ ਵਾਲੀ ਆ, ਉਹ ਅਸੀਂ ਨਾ ਉਹ ਤੋਂ ਕੱਲ੍ਹ ਪਿੱਛੇ ਸੀ ਨਾ ਅੱਜ ਆ। ਸਾਡੇ ਜੋ ਵੀ ਪੋਸਟਰ ਬਣਦੇ ਆ, ਇਕੱਲੇ ਉਹਦੇ ਤੇ ਕੈਂਡੀਡੇਟ ਦੀ ਫੋਟੋ ਲੱਗਦੀ ਆ, ਜੋ ਇੱਥੇ ਹੁੰਦੇ ਆ, ਜੋ ਮੀਡੀਆ ਵਾਲੇ ਹੁੰਦੇ ਆ, ਜਾਂ ਉਹ ਆਮ ਜੋ ਯੂਨੀਵਰਸਿਟੀ 'ਚ ਸਾਰੇ ਪੋਸਟਰ ਸਾਡੇ ਲੱਗਦੇ ਆ, ਉਹ 'ਚ ਅਸੀਂ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਤੋਂ ਬਿਨਾਂ ਹੋਰ ਕਿਸੇ ਬੰਦੇ ਦੀ ਫੋਟੋ ਨਹੀਂ ਲਾਉਂਦੇ। ਉਹ ਪਿਛਲੇ ਸਾਲ ਵੀ ਲਾਈ ਸੀ, ਇਸ ਸਾਲ ਵੀ ਲਾਈ ਆ, ਅੱਗੇ ਵੀ ਲਾਵਾਂਗੇ।
ਕਰਨਦੀਪ ਸਿੰਘ, ਸੁਨੇਹਾ ਕੋਈ ਅੰਤ ਵਿੱਚ?
ਸੁਨੇਹਾ ਜੀ ਮੇਰਾ ਇਹੀ, ਜੋ ਸਾਡੀ ਗੱਲ ਜਿੱਥੇ ਤੱਕ ਜਾ ਰਹੀ ਆ ਯੂਨੀਵਰਸਿਟੀ ਦੇ ਸਟੂਡੈਂਟਸ ਤੱਕ, ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਪਿਛਲੇ ਸਾਲ ਉਹਨਾਂ ਨੇ ਸਾਡੇ ਤੇ ਬੜਾ ਵੱਡਾ ਭਰੋਸਾ, ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ ਸੀਗਾ, ਤੇ ਇਸ ਸਾਲ ਵੀ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਤੇ ਉਹ ਜੋ ਪਿਛਲੇ ਸਾਲ ਦਾ ਮੈਂਡੇਟ ਸੀ ਉਹਨੂੰ ਰਿਪੀਟ ਕਰਨ, ਸਾਨੂੰ ਦੁਬਾਰਾ ਕਾਉਂਸਲ ਚ ਆਉਣ ਦਾ ਮੌਕਾ ਦੇਣ। ਜਿਵੇਂ ਅਸੀਂ ਪਿਛਲੇ ਸਾਲ ਕੰਮ ਕੀਤਾ, ਉਸ ਤੋਂ ਵੀ ਅਸੀਂ ਦੁੱਗਣੇ ਤਿਗਣੇ ਹੋ ਕੇ ਸਟੂਡੈਂਟਸ ਦੇ ਇਸ਼ੂਜ਼ ਤੇ ਪੂਰਾ ਪਹਿਰਾ ਦੇਵਾਂਗੇ।
ਯੂਨੀਵਰਸਿਟੀ ਤੇ ਕਾਲਜਾਂ ਦੀ ਬਹੁਤ ਵੱਡੀ ਮਹਾਨਤਾ ਰਹੀ ਹੈ। ਉਹਨਾਂ ਨੇ ਉਹ ਰਾਜਨੀਤਿਕ ਲੋਕ ਪੰਜਾਬ ਦੇ ਲੋਕਾਂ ਨੂੰ ਜਾਂ ਖਿੱਤੇ ਦੇ ਲੋਕਾਂ ਨੂੰ ਦਿੱਤੇ ਆ, ਜਿਨ੍ਹਾਂ ਨੇ ਪੰਜਾਬ ਦੀਆਂ ਤੇ ਖਿੱਤੇ ਦੀਆਂ ਮੁੱਖ ਤੌਰ ਤੇ ਜਿਹੜੀਆਂ ਵੱਡੀਆਂ ਚੁਣੌਤੀਆਂ ਤੇ ਮੰਗਾਂ ਨੇ, ਉਹਨਾਂ ਮੰਗਾਂ ਦੀ ਆਵਾਜ਼ ਬੁਲੰਦ ਕੀਤੀ ਹੈ। ਹਾਲ ਦੇ ਵਿੱਚ ਸੱਥ ਜਥੇਬੰਦੀ ਦੇ ਵੱਲੋਂ ਵੀ ਆਪਣਾ ਕੈਂਡੀਡੇਟ ਚੋਣ ਅਖਾੜੇ ਦੇ ਵਿੱਚ ਉਤਾਰਿਆ ਗਿਆ ਹੈ। ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਜਿਹੜੀ ਪੰਜ ਸਤੰਬਰ ਦੀ ਇਲੈਕਸ਼ਨ ਦਾ ਐਲਾਨ ਹੋਇਆ ਏ, ਇਸ ਦੇ ਮੱਦੇਨਜ਼ਰ ਕਿਹੜੀ ਧਿਰ ਕਿਸ ਤਰੀਕੇ ਦੇ ਨਾਲ ਸਰਵਾਈਵ ਕਰ ਪਾਉਂਦੀ ਹੈ। ਅੱਗੇ ਦੀ ਗੱਲਬਾਤ ਵੀ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।